ਅੱਜ ਸਮਾਣਾ ਦੇ ਬੰਦਾ ਸਿੰਘ ਬਹਾਦਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ 'ਚ ਐਨੂਅਲ ਐਥਲੀਟ ਮੀਟ ਦਾ ਆਯੋਜਨ ਕੀਤਾ ਗਿਆ। ਸਕੂਲ ਦੇ ਪ੍ਰਧਾਨ ਪ੍ਰਦੁਮਨ ਸਿੰਘ ਵਿਰਕ, ਸਕੱਤਰ ਡਾਕਟਰ ਹਰਭਜਨ ਸਿੰਘ ਤੇ ਪ੍ਰਿੰਸੀਪਲ ਸੁਨੀਤਾ ਰਾਣੀ ਵੱਲੋਂ ਖੇਡਾਂ ਦੀ ਸ਼ੁਰੂਆਤ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਕੇ ਕੀਤੀ ਗਈ ਤੇ ਸਕੂਲ ਦੇ ਐਨਸੀਸੀ ਕੈਡਟ ਵੱਲੋਂ ਸਲਾਮੀ ਦਿੱਤੀ ਗਈ ਤੇ ਅਸਮਾਨ ਵਿੱਚ ਗੁਬਾਰੇ ਛੱਡਣ ਤੋਂ ਬਾਅਦ ਧਾਰਮਿਕ ਗੀਤ ਗਾ ਕੇ ਸਕੂਲ ਦੇ ਬੱਚਿਆਂ ਵੱਲੋਂ ਪ੍ਰੋਗਰਾਮ ਪੇਸ਼ ਕੀਤੇ ਗਏ। ਪ੍ਰਿੰਸੀਪਲ ਸੁਨੀਤਾ ਰਾਣੀ ਨੇ ਕਿਹਾ ਕਿ ਮੁਰਾਦਪੁਰਾ ਪਿੰਡ ਨਸ਼ਾ ਵੇਚਣ ਵਿੱਚ ਬਦਨਾਮ ਹੈ ਤੇ ਇਸ ਕਰਕੇ ਖੇਡਾਂ ਕਰਵਾਈਆਂ ਜਾ ਰਹੀਆਂ ਹਨ ਕਿ ਪਿੰਡ ਦੇ ਨੌਜਵਾਨਾਂ ਨੂੰ ਇੱਕ ਸੁਨੇਹਾ ਦੇ ਰਹੇ ਹਾਂ ਤਾਂ ਕਿ ਨੌਜਵਾਨ ਨਸ਼ੇ ਛੱਡ ਕੇ ਖੇਡਾਂ ਵੱਲ ਰੁਚੀ ਵਧਾਉਣ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਵਿੱਚ ਸਾਡੇ ਸਕੂਲ ਦੇ ਪਹਿਲਾਂ ਵੀ ਤਕਰੀਬਨ ਨੈਸ਼ਨਲ ਲੈਵਲ ਤੇ ਵੀ ਬੱਚੇ ਸਾਡੇ ਸਕੂਲ ਦੇ ਗੇਮਾਂ 'ਚ ਜਿੱਤ ਕੇ ਮੈਡਲ ਲੈ ਕੇ ਆਏ ਨੇ ਤੇ ਅੱਜ ਜਿਹੜਾ ਹੈ ਸਾਡੇ ਸਕੂਲ ਦਾ ਹੀ ਕੰਪੀਟੀਸ਼ਨ ਹੈ ਬੱਚਿਆਂ ਦਾ। ਤੇ ਮੈਂ ਇਹਦੇ ਵਿੱਚ ਵੀ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬਾਂ ਨੇ ਤੇ ਸਮੂਹ ਸਟਾਫ ਨੇ ਬੜੇ ਹੀ ਸੁਚੱਜੇ ਢੰਗ ਨਾਲ, ਜੇ ਤੁਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਗਰਾਊਂਡ ਦੀ ਮਾਰਕਿੰਗ ਕਰਕੇ ਤੇ ਸਾਰੇ ਬੱਚਿਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਜਿਸ ਤਰ੍ਹਾਂ ਵੀ ਸਾਡੇ ਅੱਜ ਐਨਸੀਸੀ ਦੇ ਬੱਚਿਆਂ ਨੇ ਪਰੇਡ ਕੀਤੀ, ਸਾਰੇ ਹੀ ਹੋਣਹਾਰ ਬੱਚਿਆਂ ਦੇ ਅੱਜ ਕੰਪੀਟੀਸ਼ਨ ਨੇ। ਤੇ ਮੈਂ ਅੱਜ ਦੇ ਸਾਲਾਨਾ ਦਿਵਸ 'ਤੇ ਸਾਰਿਆਂ ਨੂੰ ਸ਼ੁਰੂ ਕਰਨ ਦੀ ਆਗਿਆ ਦਿੰਦਾ ਔਰ ਵਧਾਈ ਦਿੰਦਾ ਹਾਂ ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ। ਇਸੇ ਤਰ੍ਹਾਂ ਹੀ ਜਿਵੇਂ ਪਿਛਲੇ ਬੱਚੇ ਸਾਡੇ ਨੈਸ਼ਨਲ ਖੇਡ ਕੇ ਆਏ ਨੇ, ਅੱਗੋਂ ਵੀ ਸਾਨੂੰ ਆਸ ਹੈ ਕਿ ਸਾਡੇ ਬੱਚੇ ਨੈਸ਼ਨਲ ਖੇਡਣਗੇ।
ਤਾਂ ਕਿ ਪਰਮਾਤਮਾ ਨੇ ਸਾਰੇ ਜਿਤਨੇ ਜੀਵ ਨੇ, ਉਹਨਾਂ ਵਿੱਚੋਂ ਮਨੁੱਖ ਨੂੰ ਵਿਸ਼ੇਸ਼ ਬਣਾਇਆ ਹੈ ਤੇ ਜਿਹੜਾ ਇਹਨੂੰ ਸਰੀਰ ਦਿੱਤਾ ਹੈ, ਇਹੋ ਜਿਹਾ ਸਰੀਰ ਹੋਰ ਕਿਸੇ ਨੂੰ ਪ੍ਰਾਪਤ ਨਹੀਂ ਹੈ। "ਇਸ ਦੇਹੀ ਕੋ ਸਿਮਰੇ ਦੇਵ", ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਇਸ ਜਿਹੜਾ ਸਰੀਰ ਹੈ, ਇਹਨੂੰ ਦੇਵਤੇ ਵੀ ਤਰਸਦੇ ਨੇ ਕਿ ਮਾਨਵ ਜਨਮ ਜਿਹੜਾ ਉਹ ਦੇਵਤਿਆਂ ਤੋਂ ਵੀ ਸ੍ਰੇਸ਼ਟ ਹੈ। ਪਰੰਤੂ ਇਹ ਸਿਹਤ ਨਾਲ ਹੈ ਸਰੀਰ। ਜੇ ਸਰੀਰ ਸਾਡਾ ਸਿਹਤਮੰਦ ਨਹੀਂ ਹੈ ਤਾਂ ਨਾ ਅਸੀਂ ਆਪ ਸਿਹਤਯਾਬ ਹਾਂ, ਨਾ ਹੀ ਤੰਦਰੁਸਤ ਸਮਾਜ ਹੋ ਸਕਦਾ, ਜਿਹੜਾ ਕਿ ਇੱਕ ਪੁਸ਼ਟ ਸਮਾਜ ਹੋਵੇ ਜਿਹੜਾ ਮਨੁੱਖਤਾ ਦੀ ਸੇਵਾ ਕਰ ਸਕੇ। ਮਾਨਵਤਾ ਦੀ ਸੇਵਾ ਕਰਨ ਵਾਸਤੇ ਆਪ ਤੰਦਰੁਸਤ ਹੋਣਾ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਉਹ ਦੋਵਾਂ ਤਰੀਕਿਆਂ ਨਾਲ ਤੰਦਰੁਸਤ ਹੋਣਾ ਚਾਹੀਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦੇ ਹਰ ਸਾਲ ਜਿਹੜਾ ਹੈ ਸਾਡੀ ਮੈਨੇਜਮੈਂਟ ਕਮੇਟੀ, ਸਾਡੇ ਪ੍ਰਧਾਨ ਸਰਦਾਰ ਪ੍ਰਦਮਨ ਸਿੰਘ ਜੀ, ਉਹਨਾਂ ਦੇ ਬਹੁਤ ਉੱਦਮ ਨਾਲ ਐਨੂਅਲ ਐਥਲੈਟਿਕ ਮੀਟ ਰੱਖੀ ਜਾਂਦੀ ਹੈ। ਅੱਜ ਇਹ ਰੱਖੀ ਗਈ ਹੈ। ਬੱਚੇ ਜਿਹੜੇ ਨੇ ਇਹਦੇ ਵਿੱਚ ਭਾਗ ਲੈ ਕੇ ਬਹੁਤ ਖੁਸ਼ ਨੇ ਔਰ ਸਾਰਾ ਸਟਾਫ ਜਿਹੜਾ ਹੈ ਉਹ ਇਸ ਯਤਨ ਕਰ ਰਿਹਾ ਹੈ ਕਿ ਕਿਸੇ ਤਰੀਕੇ ਨਾਲ ਬੱਚੇ ਜਿਹੜੇ ਨੇ ਸਾਡੇ ਹਰ ਪੱਖੋਂ ਹਰ ਖੇਤਰ ਵਿੱਚ ਅੱਗੇ ਜਾਣ। ਧੰਨਵਾਦ।
Sir, my name is Samanpreet Kaur. I read in 9th A class from Baba Banda Singh Bahadur Public Senior Secondary School, which is situated in Fatehpur, Samana.
Athletic meet ਦੇ ਪ੍ਰੋਗਰਾਮ ਕੀ ਕਹਿਣਾ ਚਾਹੁੰਦੇ ਬੇਟੇ?
Sir, as we know, we are gathered here on an annual athletic meet 2023-2024. Our school organizes this athletic meet annually, and sports are very necessary in our day-to-day life. It keeps us healthy and fine, and it teaches us many good qualities like discipline, leadership, etc. And For children and adolescents, it's a very good period, we can say, for their growth. And thank you.
ਇਹ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਕਿ ਅਸੀਂ ਅੱਜ ਐਥਲੈਟਿਕ ਮੀਟ ਦਾ ਆਯੋਜਨ ਇਹੋ ਜਿਹੇ ਏਰੀਆ 'ਚ ਕੀਤਾ ਜਿਹੜਾ ਬਦਨਾਮ ਹੈ ਨਸ਼ਿਆਂ ਕਰਕੇ। ਅਸੀਂ ਆਪਣੇ ਸਕੂਲ ਦੇ ਬੱਚਿਆਂ ਦੀ ਐਥਲੈਟਿਕ ਮੀਟ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਇਲਾਵਾ ਜਿਹੜੇ ਨੌਜਵਾਨ ਨੇ, ਜੇਕਰ ਉਹਨਾਂ ਨੂੰ ਖੇਡਾਂ ਦਾ ਨਸ਼ਾ ਪੈ ਜਾਏ ਤਾਂ ਉਹ ਜ਼ਿੰਦਗੀ ਵਿੱਚ ਬਹੁਤ ਕਾਮਯਾਬ ਹੋ ਸਕਦੇ ਨੇ। ਸਾਡਾ ਇਹ ਐਨੂਅਲ ਐਥਲੈਟਿਕ ਮੀਟ ਇੱਥੇ ਔਰਗਨਾਈਜ਼ ਕਰਾਉਣ ਦਾ ਪਰਪਸ ਵੀ ਹੈ ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਐਗਜ਼ਾਮ ਤੋਂ ਪਹਿਲਾਂ ਬੱਚੇ ਫਰੈਸ਼ ਹੋ ਜਾਣ। ਇੱਕ ਵਾਰੀ ਉਹ ਜਦੋਂ ਗੇਮਸ ਦੇ ਵਿੱਚ ਪਾਰਟੀਸਪੇਟ ਕਰ ਲੈਣਗੇ ਤਾਂ ਫਿਰ ਉਹ ਪੜ੍ਹਾਈ ਨੂੰ ਚੰਗੀ ਤਰ੍ਹਾਂ ਕਰ ਸਕਣਗੇ।